ਅਸੀਂ ਕਿੰਨੇ ਵਡਭਾਗੇ ਲੋਕ ਹਾਂ। ਸੱਚਮੁੱਚ ਤੁਸੀਂ ਆਪਣੇ ਆਪ ਨੂੰ ਕੋਈ ਛੋਟਾ ਨਾ ਜਾਣੋ। ਤੁਸੀਂ, ਪਰਮੇਸ਼ਰ ਨੇ ਕਿਹਾ, ਤੁਸੀਂ ਮੇਰੀ ਨਿਗਾਹ ਦੇ ਵਿੱਚ ਬਹੁਤ ਮੁੱਲੇ ਤੇ ਆਦਰ ਦੇ ਯੋਗ ਹੋ। ਸੱਚਮੁੱਚ ਅਸੀਂ ਪਰਮੇਸ਼ਰ ਦੀ ਨਿਗਾਹ ਦੇ ਵਿੱਚ ਬਹੁਤ ਮੁੱਲੇ ਹਾਂ, ਕਿਉਂਕਿ ਤਾਂ ਹੀ ਪਰਮੇਸ਼ਰ ਨੇ ਸਾਡੇ ਤੇ ਦਇਆ ਕੀਤੀ ਹੈ, ਤਾਂ ਹੀ ਪਰਮੇਸ਼ਰ ਨੇ ਸਾਡੇ ਤੇ ਕਿਰਪਾ ਕੀਤੀ ਹੈ। ਸਾਡੇ ਪਿਓ ਦਾਦਿਆਂ ਤੇ ਕਿਰਪਾ ਨਹੀਂ ਕੀਤੀ, ਸਾਡੀਆਂ ਜਿਹੜੀਆਂ ਪੀੜ੍ਹੀਆਂ ਖਤਮ ਹੋ ਗਈਆਂ ਉਹਨਾਂ ਤੇ ਦਇਆ ਨਹੀਂ ਕੀਤੀ। ਪਰਮੇਸ਼ਰ ਨੇ ਸਾਡੇ ਤੇ ਦਇਆ ਕੀਤੀ, ਉਹਨੇ ਸਾਨੂੰ ਬੁਲਾਇਆ। ਕਿੰਨੇ ਮਹਾਨ ਪਰਮੇਸ਼ਰ ਆ ਉਹ, ਕਿੰਨਾ ਪਵਿੱਤਰ ਪਰਮੇਸ਼ਰ ਆ ਉਹ। ਕਹਿੰਦਾ ਤੁਸੀਂ ਮੈਨੂੰ ਨਹੀਂ ਸੱਦਿਆ। ਸੱਚਮੁੱਚ ਅਸੀਂ ਪਰਮੇਸ਼ਰ ਨੂੰ ਬੁਲਾਇਆ ਹੀ ਨਹੀਂ ਆਪਣੀ ਜ਼ਿੰਦਗੀ ਦੇ ਵਿੱਚ। ਅਸੀਂ ਕਿੰਨਿਆਂ ਦੁੱਖਾਂ ਦੇ ਵਿੱਚ ਸੀ, ਅਸੀਂ ਕਿੰਨੀਆਂ ਮੁਸੀਬਤਾਂ ਦੇ ਵਿੱਚ ਸੀ, ਅਸੀਂ ਉਦੋਂ ਪਰਮੇਸ਼ਰ ਨੂੰ ਨਹੀਂ ਪੁਕਾਰਿਆ। ਪਰਮੇਸ਼ਰ ਕਹਿੰਦਾ ਮੈਂ ਤੁਹਾਨੂੰ ਸੱਦਿਆ। ਉਹਨੇ ਸਾਨੂੰ ਬੁਲਾਇਆ ਕਿ ਮੇਰੇ ਕੋਲੇ ਆਓ, ਮੈਂ ਤੁਹਾਡੇ ਦੁੱਖਾਂ ਨੂੰ ਚੁੱਕ ਲਿਆਂਗਾ, ਮੈਂ ਤੁਹਾਡੀਆਂ ਮੁਸੀਬਤਾਂ ਨੂੰ ਚੁੱਕ ਲਿਆਂਗਾ। ਪਰਮੇਸ਼ਰ ਕਹਿੰਦਾ ਹੇ ਭਾਰ ਹੇਠ ਦੱਬੇ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਸੱਚੀ ਪ੍ਰਿਯੋ, ਅਸੀਂ ਉਹ ਯਾਦ ਕਰੀਏ ਉਹਨਾਂ ਸਮਿਆਂ ਨੂੰ, ਉਹਨਾਂ ਘੜੀਆਂ ਨੂੰ ਜਦੋਂ ਅਸੀਂ ਪਰਮੇਸ਼ਰ ਨੂੰ ਨਹੀਂ ਜਾਣਦੇ ਸੀ। ਅਸੀਂ ਕਿੰਨਾ ਹਾਲਾਤਾਂ ਦੇ ਵਿੱਚ ਡੁੱਬੇ ਹੋਏ ਸੀ, ਕਿੰਨਾ ਮੁਸੀਬਤਾਂ ਦੇ ਵਿੱਚ ਡੁੱਬੇ ਹੋਏ ਸੀ, ਉਹ ਕਿਹੜੇ ਦਲਦਲਾਂ ਦੇ ਵਿੱਚ ਫਸੇ ਹੋਏ ਸੀ ਜਿੱਥੋਂ ਅਸੀਂ ਨਿਕਲ ਨਹੀਂ ਸਕਦੇ ਸੀ। ਲੇਕਿਨ ਪਰਮੇਸ਼ਰ ਨੇ ਕੋਲ ਜਦੋਂ ਆਪ ਉਹਨੇ ਆਪਣੇ ਕੋਲ ਸਾਨੂੰ ਬੁਲਾਇਆ, ਉਹਨਾਂ ਦਲਦਲਾਂ ਵਿੱਚੋਂ ਸਾਨੂੰ ਬਾਹਰ ਕੱਢ ਲਿਆ, ਉਹਨਾਂ ਮੁਸੀਬਤਾਂ ਵਿੱਚੋਂ ਸਾਨੂੰ ਬਾਹਰ ਕੱਢ ਲਿਆ, ਉਹਨਾਂ ਚਿੱਕੜਾਂ ਵਿੱਚੋਂ ਸਾਨੂੰ ਬਾਹਰ ਕੱਢ ਲਿਆ ਜਿਹੜੀਆਂ ਸਾਡੀ ਕੋਈ ਔਕਾਤ ਨਹੀਂ ਸੀ। ਜਦੋਂ ਦੁਨੀਆ ਦੇ ਲੋਕ ਸਾਨੂੰ ਬੇਸਮਝ ਸਮਝਦੇ ਸੀ, ਸਾਡੀ ਕੋਈ ਕਦਰ ਨਹੀਂ ਸੀ, ਉਹ ਮਹਾਨ ਪਰਮੇਸ਼ਰ ਨੇ ਅੱਜ ਸਾਨੂੰ ਉਹ ਬਲ ਦਿੱਤਾ, ਜ਼ੋਰ ਦਿੱਤਾ, ਸਾਨੂੰ ਕਦਰਾਂ ਵੀ ਦਿੱਤੀਆਂ, ਸਾਨੂੰ ਅਹੁਦੇ ਵੀ ਦਿੱਤੇ। ਉਹ ਮਹਾਨ ਪਰਮੇਸ਼ਰ ਨੇ ਸਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੱਤਾ, ਕਿਉਂਕਿ ਉਹਦਾ ਬਚਨ ਬਿਆਨ ਹੈ, ਕਹਿੰਦਾ ਮੈਂ ਤੁਹਾਡੇ ਪਾਪ, ਗੁਨਾਹ, ਸ਼ਰਾਪ ਇੰਨੇ ਦੂਰ ਕਰ ਦਿਆਂਗਾ ਜਿੰਨਾ ਚੜ੍ਹਦਾ ਲਹਿੰਦੇ ਤੋਂ ਦੂਰ ਹੈ। ਸੱਚਮੁੱਚ ਪ੍ਰਿਯੋ, ਉਹਨੇ ਸਾਡੇ ਤੇ ਦਇਆ ਕੀਤੀ, ਉਹਨੇ ਸਾਡੇ ਤੇ ਕਿਰਪਾ ਕੀਤੀ। ਅਸੀਂ ਜਿੰਨਾ ਵੀ ਧੰਨਵਾਦ ਕਰ ਸਕੀਏ ਓਨਾ ਹੀ ਥੋੜ੍ਹਾ ਹੈ। ਜਦੋਂ ਤੁਸੀਂ ਫ੍ਰੀ ਹੁੰਦੇ ਹੋ, ਕੁਝ ਵੀ ਨਹੀਂ ਕਰਦੇ, ਪਰਮੇਸ਼ਰ ਦਾ ਧੰਨਵਾਦ ਕਰੋ ਕਿ ਪਰਮੇਸ਼ਰ ਤੇਰਾ ਧੰਨਵਾਦ, ਤੂੰ ਸਾਨੂੰ ਸਾਹ ਦੇ ਰਿਹਾ ਹੈ, ਤੇਰਾ ਧੰਨਵਾਦ ਤੂੰ ਸਾਨੂੰ ਚੱਲਣ ਨੂੰ ਦੇ ਰਿਹਾ ਹੈ, ਤੇਰਾ ਧੰਨਵਾਦ ਤੂੰ ਸਾਨੂੰ ਦੇਖਣ ਨੂੰ ਦੇ ਰਿਹਾ ਹੈ, ਤੇਰਾ ਧੰਨਵਾਦ ਕਰਦੇ ਹਾਂ ਕਿ ਤੂੰ ਸਾਨੂੰ ਚਲਾ ਰਿਹਾ ਹੈ। ਸੱਚਮੁੱਚ ਜੇ ਤੁਸੀਂ ਆਪਣੇ ਆਪ ਨੂੰ ਵਡਭਾਗੇ ਨਹੀਂ ਨਾ ਸਮਝਦੇ, ਹਸਪੀਟਲਾਂ 'ਚ ਜਾ ਕੇ ਦੇਖੋ, ਪਾਗਲਖਾਨਿਆਂ 'ਚ ਜਾ ਕੇ ਦੇਖੋ, ਕਿੰਨੇ ਲੋਕ ਦੁਖੀ ਨੇ, ਕਿੰਨੇ ਲੋਕ ਪਰੇਸ਼ਾਨ ਨੇ। ਲੇਕਿਨ ਤੁਸੀਂ ਧੰਨਵਾਦ ਕਰੋ ਉਸ ਪਰਮੇਸ਼ਰ ਦਾ, ਤੁਹਾਨੂੰ ਉਹਨੇ ਜਿਉਂਦਾ ਰੱਖਿਆ, ਪੂਰੇ ਤੁਹਾਨੂੰ ਅੰਗ ਦਿੱਤੇ ਉਹਨੇ ਪਰਮੇਸ਼ਰ ਨੇ, ਕਿਸੇ ਅੰਗਾਂ ਤੋਂ ਵਾਂਝਾ ਨਹੀਂ ਰੱਖਿਆ ਉਹਨੇ। ਤੁਹਾਨੂੰ ਅੱਖੀਆਂ ਦਿੱਤੀਆਂ, ਤੁਹਾਨੂੰ ਚੱਲਣ ਲਈ ਦਿੱਤਾ, ਤੁਹਾਨੂੰ ਬੋਲਣ ਲਈ ਦਿੱਤਾ। ਉਹ ਮਹਾਨ ਪਰਮੇਸ਼ਰ ਹੈ ਜਿਹੜਾ ਸਾਡਾ ਪਰਮੇਸ਼ਰ।
ਜਿਹੜੇ ਕੋੜੇ ਸਾਡੇ ਉੱਤੇ ਪੈਣੇ ਸੀ, ਉਹਨੇ ਆਪਣੇ ਉੱਤੇ ਲੈ ਲਏ। ਜਿਹੜਾ ਥੁੱਕ ਸਾਡੇ ਉੱਤੇ ਥੁਕਾਇਆ ਜਾਣਾ ਸੀ, ਉਹਨੇ ਆਪਣੇ ਉੱਤੇ ਲੈ ਲਿਆ। ਉਹ ਸਾਡਾ ਪਰਮੇਸ਼ਰ ਹੈ ਜਿਹੜਾ ਸਾਨੂੰ ਬਹੁਤਾਇਤ ਦੇ ਵਿੱਚ ਪਿਆਰ ਕਰਦਾ ਹੈ। ਉਹ ਪਵਿੱਤਰ ਪਰਮੇਸ਼ਰ ਸਾਡਾ ਪਰਮੇਸ਼ਰ ਹੈ। ਅਸੀਂ ਉਹਨੂੰ ਕੁਝ ਵੀ ਨਹੀਂ ਸਮਝਦੇ, ਲੇਕਿਨ ਉਹ ਮਹਾਨ ਹੈ ਸਾਡੇ ਲਈ। ਦਾਊਦ ਇਹ ਥੋੜੀ ਕਹਿ ਰਿਹਾ ਕਿ ਮੈਂ ਉਦੋਂ ਖੁਸ਼ ਹੋਇਆ ਜਦੋਂ ਮੈਨੂੰ ਆਖਿਆ ਗਿਆ, ਉਹ ਯਹੋਵਾ ਦੇ ਘਰ ਚੱਲੀਏ। ਉਹ ਯਹੋਵਾ ਦੇ ਘਰ ਜਿਹਨੇ ਧਰਤੀ ਨੂੰ ਬਣਾਇਆ, ਜਿਹਨੇ ਆਕਾਸ਼ ਨੂੰ ਬਣਾਇਆ, ਪੇੜ ਪੌਦਿਆਂ, ਜੀਵ ਜੰਤੂਆਂ ਨੂੰ ਬਣਾਇਆ, ਸੂਰਜ ਨੂੰ, ਚੰਦ ਨੂੰ ਬਣਾਇਆ। ਉਹ ਪਰਮੇਸ਼ਰ ਦੇ ਘਰ ਚੱਲੀਏ ਜਿਹਨੇ ਸਾਨੂੰ ਬਣਾਇਆ, ਜਿਹਨੇ ਸਾਨੂੰ ਮਿੱਟੀ ਤੋਂ ਗੋਹ ਕੇ ਤਿਆਰ ਕੀਤਾ। ਅਸੀਂ ਉਹਦਾ ਓਨਾ ਆਦਰ ਹੀ ਨਹੀਂ ਕਰਦੇ, ਉਹਦੀ ਜੈ ਜੈਕਾਰ ਹੀ ਨਹੀਂ ਕਰਦੇ ਜਿੰਨੀ ਸਾਨੂੰ ਕਰਨੀ ਚਾਹੀਦੀ ਆ। ਕਿਉਂਕਿ ਪਰਮੇਸ਼ਰ ਨੇ ਕਿਹਾ, ਮੈਂ ਤੁਹਾਨੂੰ ਜਿਉਂਦਾ ਹੀ ਤਾਂ ਰੱਖਿਆ ਕਿ ਤੁਸੀਂ ਮੇਰੀ ਮਹਿਮਾ ਕਰੋ, ਮੇਰੀ ਵਡਿਆਈ ਕਰੋ। ਅਸੀਂ ਕਿੰਨੀ ਕੁ ਵਡਿਆਈ ਕਰਦੇ ਹਾਂ ਪਰਮੇਸ਼ਰ ਦੀ? ਅਸੀਂ ਉਹਨੂੰ ਕੋਈ ਕੰਮ ਦੇ ਵਿੱਚ ਪਹਿਲ ਨਹੀਂ ਦਿੰਦੇ। ਅਸੀਂ ਆਪਣੀਆਂ ਸੋਚਾਂ ਨਾਲ ਚੱਲਦੇ ਹਾਂ, ਆਪਣੇ ਵਿਚਾਰਾਂ ਨਾਲ ਚੱਲਦੇ ਹਾਂ, ਲੇਕਿਨ ਫਿਰ ਵੀ ਪਰਮੇਸ਼ਰ ਦਿਆਲੂ ਹੈ। ਉਹ ਕਹਿੰਦਾ, ਤੇਰੇ ਪਾਪ ਜਿੱਦਾਂ ਦੇ ਮਰਜ਼ੀ ਹੋਣ, ਤੂੰ ਮੇਰੇ ਕੋਲੇ ਆ ਜਾ, ਮੈਂ ਤੈਨੂੰ ਮਾਫ ਕਰ ਦਿਆਂਗਾ। ਉਹ ਸਾਡਾ ਪਰਮੇਸ਼ਰ ਹੈ, ਉਹ ਪਵਿੱਤਰ ਪਰਮੇਸ਼ਰ ਹੈ ਜਿਹੜਾ ਸਾਡੇ ਗੁਨਾਹਾਂ ਨੂੰ ਚੁੱਕ ਲੈਂਦਾ ਹੈ, ਸਾਡੇ ਪਾਪਾਂ ਨੂੰ ਚੁੱਕ ਲੈਂਦਾ ਹੈ। ਉਹ ਸਾਡਾ ਪਰਮੇਸ਼ਰ ਹੈ। ਸੱਚੀ ਪ੍ਰਿਯੋ, ਜਦੋਂ ਤੁਸੀਂ ਪਰਮੇਸ਼ਰ ਚ ਆ ਗਏ, ਤੁਸੀਂ ਆਪਣੇ ਆਪ ਦੇ ਨਹੀਂ ਹੋ, ਕਿਉਂਕਿ ਪਰਮੇਸ਼ਰ ਦਾ ਬਚਨ ਬਿਆਨ ਹੈ, ਕਹਿੰਦਾ ਮੈਂ ਤੁਹਾਨੂੰ ਆਪਣੇ ਲਹੂ ਦੇ ਨਾਲ ਮੁੱਲ ਖਰੀਦ ਲਿਆ। ਅਸੀਂ ਖਰੀਦੇ ਹੋਏ ਹਾਂ। ਜਦੋਂ ਅਸੀਂ ਕੋਈ ਚੀਜ਼ ਖਰੀਦਦੇ ਹਾਂ, ਅਸੀਂ ਕਹਿੰਦੇ ਹਾਂ ਇਹ ਸਾਡੀ ਹੈ। ਇਸੇ ਤਰ੍ਹਾਂ ਪਰਮੇਸ਼ਰ ਕਹਿ ਰਿਹਾ ਕਿ ਇਹ ਜਨ ਮੇਰੇ ਨੇ। ਸੱਚੀ ਪ੍ਰਿਯੋ, ਅਸੀਂ ਪਰਮੇਸ਼ਰ ਦੇ ਹਾਂ, ਅਸੀਂ ਉਹਦੇ ਹਾਂ, ਅਸੀਂ ਆਪਣੇ ਆਪ ਦੇ ਨਹੀਂ ਹਾਂ। ਜਿਸ ਤਰ੍ਹਾਂ ਅਸੀਂ ਪਿਛਲੇ ਸੰਡੇ ਵੀ ਦੇਖਿਆ ਕਿ ਉਹ ਸਾਡਾ ਅੱਬਾ ਹੈ, ਸਾਡਾ ਪਿਤਾ ਹੈ, ਉਹ ਸਾਡਾ ਪਿਤਾ ਹੋ ਗਿਆ। ਅਸੀਂ ਪਿਤਾ ਕੋਲੋਂ ਜੋ ਕੁਝ ਵੀ ਮੰਗਾਂਗੇ, ਉਹ ਸਾਨੂੰ ਦਊਗਾ, ਕਿਉਂਕਿ ਆਪਣੇ ਪੁੱਤਰਾਂ ਨੂੰ, ਆਪਣੇ ਧੀਆਂ ਨੂੰ ਕਦੇ ਵੀ ਕੋਈ ਪਿਤਾ ਮਾੜੀ ਚੀਜ਼ ਨਹੀਂ ਦਿੰਦਾ, ਚੰਗੀਆਂ ਚੀਜ਼ਾਂ ਦਿੰਦਾ ਹੈ। ਉਹ ਸਾਡਾ ਅੱਬਾ ਪਿਤਾ, ਉਹ ਸਾਨੂੰ ਚੰਗੀਆਂ ਚੀਜ਼ਾਂ ਦਿੰਦਾ, ਉਹ ਚੰਗੀਆਂ ਦਾਤਾਂ ਦਿੰਦਾ ਹੈ, ਕਿਉਂਕਿ ਉਹ ਸਾਡਾ ਪਰਮੇਸ਼ਰ ਹੈ। ਅਸੀਂ ਉਹਦੀ ਮਹਿਮਾ ਪੂਰੇ ਸੱਚੇ ਦਿਲੋਂ ਕਰੀਏ, ਕਿਉਂਕਿ ਪਰਮੇਸ਼ਰ ਨੇ ਕਿਹਾ ਸੀ ਕਿ ਜਦੋਂ ਅਸੀਂ ਪ੍ਰਭੂ ਭੋਜ ਲੈਂਦੇ ਹਾਂ ਤਾਂ ਕਈ ਤੁਹਾਡੇ ਵਿੱਚ ਨਿਤਾਣੇ ਨੇ, ਕਈ ਸੁੱਤੇ ਪਏ ਨੇ, ਕਈ ਰੋਗੀ ਨੇ। ਕਿਉਂ ਅਸੀਂ ਰੋਗੀ ਹਾਂ? ਕਿਉਂਕਿ ਅਸੀਂ ਪੂਰਨ ਸੱਚਾਈ ਦੇ ਨਾਲ ਪਰਮੇਸ਼ਰ ਦੇ ਨਾਲ ਨਹੀਂ ਚੱਲ ਰਹੇ, ਪਵਿੱਤਰਤਾਈ ਦੇ ਨਾਲ ਅਸੀਂ ਪਰਮੇਸ਼ਰ ਨਾਲ ਨਹੀਂ ਚੱਲ ਰਹੇ। ਸਾਡੇ ਅੰਦਰ ਕਮੀਆਂ ਨੇ, ਤਾਂ ਹੀ ਅਸੀਂ ਨਿਤਾਣੇ ਹਾਂ, ਤਾਂ ਹੀ ਅਸੀਂ ਰੋਗੀ ਹਾਂ, ਤਾਂ ਹੀ ਅਸੀਂ ਸੁੱਤੇ ਪਏ ਹਾਂ। ਕਿਉਂਕਿ ਪਰਮੇਸ਼ਰ ਚਾਹੁੰਦਾ ਹੈ ਜਾਂ ਤਾਂ ਤੁਸੀਂ ਗਰਮ ਹੋਵੋ ਜਾਂ ਤੁਸੀਂ ਠੰਡੇ ਹੋਵੋ। ਕਹਿੰਦਾ ਤੁਸੀਂ ਵਿੱਚ ਵਿਚਕਾਰ ਨਾ ਰਹੋ, ਪਰਮੇਸ਼ਰ ਦੇ ਲਈ ਪੂਰਨ ਪਵਿੱਤਰ ਬਣ ਜਾਓ।
ਪੂਰਨ ਵਿਸ਼ਵਾਸ ਪਰਮੇਸ਼ਰ ਤੇ ਰੱਖ ਲਓ, ਕਿਉਂਕਿ ਉਹ ਸਾਡਾ ਜਦੋਂ ਰਾਖਾ ਹੈ ਨਾ, ਉਹ ਸਾਡੇ ਲਈ ਸਭ ਕੁਝ ਕਰ ਸਕਦਾ ਹੈ, ਸਾਡੇ ਲਈ ਸਭੋ ਕੁਝ ਕਰ ਸਕਦਾ ਹੈ। ਜਦੋਂ ਉਹ ਪਹਾੜਾਂ ਨੂੰ ਕੱਜਲ ਬਣਾ ਸਕਦਾ, ਲਾਲ ਸਾਗਰਾਂ ਨੂੰ ਪਾੜ ਸਕਦਾ, ਤੁਹਾਡੀਆਂ ਬਿਮਾਰੀਆਂ ਤੋਂ ਉਹਦੇ ਅੱਗੇ ਕੁਝ ਵੀ ਨਹੀਂ, ਤੁਹਾਡੀਆਂ ਤੰਗੀਆਂ ਤੋਂ ਉਹਦੇ ਅੱਗੇ ਕੁਝ ਵੀ ਨਹੀਂ, ਉਹ ਜ਼ੀਰੋ ਨੇ। ਕਿਉਂਕਿ ਮਹਾਨ ਪਰਮੇਸ਼ਰ ਸਾਡਾ ਵੱਡਾ ਪਰਮੇਸ਼ਰ ਹੈ। ਤਾਂ ਹੀ ਜਿਹੜੇ ਪਰਮੇਸ਼ਰ ਦੇ ਨਬੀ ਨੇ ਉਹ ਕਹਿੰਦੇ ਨੇ, ਕਹਿੰਦਾ ਤੂੰ ਪ੍ਰਭੂਆਂ ਦਾ ਪ੍ਰਭੂ ਤੇ ਤੂੰ ਰਾਜਿਆਂ ਦਾ ਰਾਜਾ ਹੈ। ਸੱਚਮੁੱਚ ਉਹ ਸਾਡਾ ਮਹਾਨ ਪਰਮੇਸ਼ਰ ਹੈ। ਉਹ ਡਾਕਟਰਾਂ ਦਾ ਡਾਕਟਰ, ਵੈਦਾਂ ਦਾ ਵੈਦ ਉਹੀ ਪਰਮੇਸ਼ਰ ਹੈ। ਅਸੀਂ ਉਹਦੇ ਕੋਲੋਂ ਕੁਝ ਮੰਗੀਏ ਤਾਂ ਸਹੀ, ਸਾਨੂੰ ਮੰਗਣ ਦਾ ਢੰਗ ਹੀ ਨਹੀਂ ਆ ਰਿਹਾ ਕਿ ਅਸੀਂ ਕਿੱਦਾਂ ਪਰਮੇਸ਼ਰ ਕੋਲੋਂ ਮੰਗ ਸਕਦੇ ਹਾਂ, ਕਿੱਦਾਂ ਉਹਦੇ ਕੋਲੋਂ ਅਸੀਂ ਬਰਕਤਾਂ ਲੈ ਸਕਦੇ ਹਾਂ। ਜੇਕਰ ਅਸੀਂ ਉਹਦੇ ਨਾਲ ਬੈਠੀਏ, ਉਹਦੇ ਨਾਲ ਗੱਲਬਾਤ ਕਰੀਏ, ਤਾਂ ਉਹ ਮਹਾਨ ਪਰਮੇਸ਼ਰ ਸਾਡੇ ਲਈ ਸਵਰਗ ਦੇ ਦਰਵਾਜ਼ੇ ਖੋਲ੍ਹ ਦਿੰਦਾ, ਸਾਡੇ ਲਈ ਆਕਾਸ਼ ਦੀਆਂ ਖਿੜਕੀਆਂ ਖੋਲ੍ਹ ਦਿੰਦਾ, ਉਹ ਆਕਾਸ਼ ਰੂਪੀ ਭੰਡਾਰਾਂ ਨੂੰ ਖੋਲ੍ਹ ਦਿੰਦਾ, ਕਿਉਂਕਿ ਉਹ ਮਹਾਨ ਪਰਮੇਸ਼ਰ ਸਾਡੀਆਂ ਜ਼ਿੰਦਗੀਆਂ ਨੂੰ ਬਦਲ ਦਿੰਦਾ ਹੈ। ਅਸੀਂ ਅੱਜ ਜਿੰਨੇ ਵੀ ਜਾਨਾ ਆਪਣੀਆਂ ਟੈਨਸ਼ਨਾਂ, ਆਪਣੇ ਬੋਝ ਸਾਰੇ ਦਰਵਾਜ਼ਿਆਂ ਤੋਂ ਬਾਹਰ ਕੱਢ ਦਿਓ। ਪੂਰਨ ਹਲਕੇ ਹੋ ਕੇ ਪਰਮੇਸ਼ਰ ਦੇ ਚਰਨਾਂ 'ਚ ਹੋ ਜਾਓ ਕਿ ਪਰਮੇਸ਼ਰ ਅੱਜ ਤੇਰੀ ਹਜ਼ੂਰੀ ਦੇ ਵਿੱਚ ਆਏ ਹਾਂ, ਅਸੀਂ ਅੱਜ ਜੋ ਖਾਲੀ ਪੱਲੇ ਲੈ ਕੇ ਆਏ ਹਾਂ, ਅੱਜ ਅਸੀਂ ਭਰ ਕੇ ਜਾਈਏ। ਅੱਜ ਅਸੀਂ ਜੋ ਖਾਲੀ ਦਿਲ ਲੈ ਕੇ ਆਏ ਹਾਂ, ਉਹ ਖਾਲੀ ਦਿਲ ਨਹੀਂ, ਅੱਜ ਦਿਲਾਂ ਨੂੰ ਭਰ ਕੇ ਲੈ ਕੇ ਜਾਈਏ। ਜੋ ਪਰਮੇਸ਼ਰ ਸਾਡੇ ਅੰਦਰ ਪੱਥਰ ਦੇ ਦਿਲ ਨੇ, ਅੱਜ ਉਹ ਮਾਸ ਦੇ ਦਿਲ ਬਣ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਉਹ ਪਵਿੱਤਰ ਪਰਮੇਸ਼ਰ, ਜਿਹੜੀਆਂ ਅੱਖੀਆਂ ਇਹ ਗਲਤ ਕੰਮ, ਗਲਤ ਚੀਜ਼ਾਂ ਦੇਖਦੀਆਂ ਨੇ, ਉਹ ਅੱਜ ਬਦਲ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ। ਅੱਜ ਜਿਹੜੀ ਜ਼ਬਾਨ ਸਾਡੀ ਗਲਤ ਬੋਲਦੀ ਹੈ, ਉਹ ਜ਼ਬਾਨ ਅੱਜ ਪਵਿੱਤਰ ਹੋ ਜਾਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਸਾਡੇ ਪੈਰ ਜਿਹੜੇ ਗਲਤ ਰਾਹਾਂ ਵਿੱਚ ਜਾਂਦੇ ਨੇ, ਉਹ ਅੱਜ ਤੋਂ ਸਹੀ ਰਾਹਾਂ ਵਿੱਚ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਉਹ ਪਵਿੱਤਰ ਪਰਮੇਸ਼ਰ, ਅਸੀਂ ਜੋ ਵੀ ਗਲਤ ਖਾਂਦੇ ਹਾਂ ਪ੍ਰਭੂ, ਉਹ ਅੱਜ ਤੋਂ ਸਹੀ ਹੋ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਔਰ ਪਰਮੇਸ਼ਰ ਨੂੰ ਕਹੋ, ਜਿਹੜੀਆਂ ਸਾਡੀਆਂ ਸੋਚਾਂ ਨੇ, ਜਿਹੜੇ ਸਾਡੇ ਵਿਚਾਰ ਨੇ ਜੋ ਗਲਤ ਹੋ ਰਹੇ ਨੇ, ਅੱਜ ਉਹ ਪਵਿੱਤਰ ਹੋ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਕਿਉਂਕਿ ਪਰਮੇਸ਼ਰ ਦਾ ਜਦੋਂ ਅਸੀਂ ਰਾਜ ਆਪਣੇ ਉੱਤੇ ਮੰਗਦੇ ਆ ਨਾ, ਉਹ ਸਭ ਕੁਝ ਸਾਡਾ ਬਦਲ ਦਿੰਦਾ। ਅੱਜ ਤੋਂ ਕਹੋ, ਪਰਮੇਸ਼ਰ ਅੱਜ ਸਾਡੇ ਦਿਮਾਗ ਉੱਤੇ ਤੂੰ ਰਾਜ ਕਰ, ਅੱਜ ਸਾਡੇ ਦਿਲ ਦੇ ਉੱਤੇ ਤੂੰ ਰਾਜ ਕਰ, ਅੱਜ ਸਾਡੀ ਜ਼ਬਾਨ ਦੇ ਉੱਤੇ ਤੂੰ ਰਾਜ ਕਰ, ਅੱਜ ਸਾਡੇ ਕਦਮਾਂ ਦੇ ਉੱਤੇ ਤੂੰ ਰਾਜ ਕਰ, ਅੱਜ ਸਾਡੇ ਸਰੀਰ ਦੇ ਉੱਤੇ ਤੂੰ ਰਾਜ ਕਰ, ਅੱਜ ਸਾਡੀ ਆਤਮਾ ਦੇ ਉੱਤੇ ਤੂੰ ਰਾਜ ਕਰ, ਸਾਡੀਆਂ ਸੋਚਾਂ ਵਿਚਾਰਾਂ ਉੱਤੇ ਤੂੰ ਰਾਜ ਕਰ।
ਔਰ ਪਵਿੱਤਰ ਪਰਮੇਸ਼ਰ, ਸਾਡੇ ਬੱਚਿਆਂ ਉੱਤੇ ਰਾਜ ਕਰ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਉੱਤੇ ਰਾਜ ਕਰ। ਪਵਿੱਤਰ ਪਰਮੇਸ਼ਰ, ਅੱਜ ਦਾਸੀ ਉੱਤੇ ਰਾਜ ਕਰ, ਅੱਜ ਉਹਦੇ ਧੀ ਔਰ ਪੁੱਤਰ ਉੱਤੇ ਰਾਜ ਕਰ, ਪੂਰੀ ਕਲੀਸਿਆ ਦੇ ਉੱਤੇ ਰਾਜ ਕਰ, ਕਲੀਸਿਆ ਦੇ ਧੀਆਂ ਪੁੱਤਰਾਂ ਉੱਤੇ ਰਾਜ ਕਰ, ਇਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਉੱਤੇ ਰਾਜ ਕਰ। ਅੱਜ ਤੇਰੇ ਰਾਜ ਨੂੰ ਪ੍ਰਭੂ ਅਸੀਂ ਆਪਣੇ ਜੀਵਨ ਦੇ ਵਿੱਚ ਮੰਗਦੇ ਹਾਂ। ਅੱਜ ਤੇਰੇ ਰਾਜ ਨੂੰ ਪ੍ਰਭੂ ਅਸੀਂ ਆਪਣੇ ਕੰਮਾਂ ਕਾਰਾਂ ਦੇ ਵਿੱਚ ਮੰਗਦੇ ਹਾਂ। ਅੱਜ ਤੇਰੇ ਰਾਜ ਨੂੰ ਪ੍ਰਭੂ ਜੀ ਆਪਣੀ ਪੂਰਨ, ਜਿੱਥੇ ਵੀ ਅਸੀਂ ਰਹਿ ਰਹੇ ਹਾਂ ਪ੍ਰਭੂ ਜੀ, ਉਹਨਾਂ ਇਲਾਕਿਆਂ ਦੇ ਵਿੱਚ, ਉਹਨਾਂ ਪਿੰਡਾਂ ਦੇ ਵਿੱਚ ਅੱਜ ਤੇਰੇ ਰਾਜ ਨੂੰ ਮੰਗਦੇ ਹਾਂ। ਅੱਜ ਤੇਰੇ ਨਾਮ ਦੀ ਬੇਦਾਰੀ ਆ ਜਾਵੇ ਪ੍ਰਭੂ ਜੀ। ਅੱਜ ਲੋਕ ਬਦਲ ਜਾਣ ਪ੍ਰਭੂ ਜੀ। ਇੱਕ ਵਾਰ ਵੀ ਜਿਹਨੇ ਤੈਨੂੰ ਪੁਕਾਰ ਲਿਆ ਪ੍ਰਭੂ, ਉਹਨਾਂ ਦੀਆਂ ਜ਼ਿੰਦਗੀਆਂ ਬਦਲ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਔਰ ਪਵਿੱਤਰ ਪਰਮੇਸ਼ਰ, ਅੱਜ ਤੁਹਾਡੇ ਚਰਨਾਂ 'ਚ ਪ੍ਰਾਰਥਨਾ ਪ੍ਰਭੂ, ਜਿੰਨੇ ਵੀ ਇਸ ਚਰਚ ਨੂੰ ਛੱਡ ਕੇ ਜਾ ਚੁੱਕੇ ਨੇ ਲੋਕ, ਉਹ ਵੀ ਵਾਪਸ ਮੁੜਨ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਔਰ ਪ੍ਰਭੂ, ਤੇਰਾ ਰਾਜ ਅਸੀਂ ਉਹਨਾਂ ਉੱਤੇ ਵੀ ਮੰਗਦੇ ਹਾਂ ਪ੍ਰਭੂ ਜੀ। ਅੱਜ ਤੇਰਾ ਰਾਜ ਪ੍ਰਭੂ ਉਹਨਾਂ ਲੋਕਾਂ ਦੇ ਉੱਤੇ ਮੰਗਦੇ ਹਾਂ ਜੋ ਤੈਨੂੰ ਛੱਡ ਕੇ ਜਾ ਚੁੱਕੇ ਨੇ, ਉਹਨਾਂ ਦੇ ਪਰਿਵਾਰਾਂ ਉੱਤੇ ਤੇਰੇ ਰਾਜ ਨੂੰ ਮੰਗਦੇ ਹਾਂ ਪ੍ਰਭੂ। ਜਿਸ ਤਰ੍ਹਾਂ ਪ੍ਰਭੂ ਹਿਰਨੀ ਜਦੋਂ ਪਿਆਸੀ ਹੁੰਦੀ ਹੈ, ਉਹ ਪਾਣੀਆਂ ਦੇ ਲਈ ਦੌੜਦੀ ਹੈ ਪ੍ਰਭੂ, ਉਸੇ ਤਰ੍ਹਾਂ ਇਹ ਵੀ ਲੋਕ ਅੱਜ ਤੇਰੇ ਪਿਆਸੇ ਹੋ ਜਾਣ ਪ੍ਰਭੂ। ਅੱਜ ਤੇਰੇ ਪਿਆਸੇ ਹੋ ਜਾਣ ਪ੍ਰਭੂ, ਇਹ ਤੇਰੇ ਵੱਲ ਦੌੜਨ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਉਹ ਪਵਿੱਤਰ ਪਰਮੇਸ਼ਰ ਦੇ ਤੇਰੇ ਵੱਲ ਦੌੜਨ ਪ੍ਰਭੂ ਜੀ। ਸੱਚੂ ਪ੍ਰਭੂ, ਅਸੀਂ ਜ਼ਿੰਦਗੀ ਦੇ ਵਿੱਚ ਦੇਖਿਆ ਪ੍ਰਭੂ, ਜਿੰਨਿਆਂ ਨੇ ਵੀ ਤੇਰਾ ਵਿਰੋਧ ਕੀਤਾ ਪ੍ਰਭੂ, ਉਹ ਸੱਚਮੁੱਚ ਸਾਨੂੰ ਉਹਨਾਂ ਨੂੰ ਜਵਾਬ ਦੇਣ ਦੀ ਲੋੜ ਨਹੀਂ ਪਈ, ਤੂੰ ਉਹਨਾਂ ਨੂੰ ਜਵਾਬ ਦਿੱਤਾ ਮੇਰੇ ਮਹਾਨ ਪਰਮੇਸ਼ਰ। ਪਰ ਤੇਰੇ ਚਰਨਾਂ 'ਚ ਅੱਜ ਅਸੀਂ ਪ੍ਰਾਰਥਨਾ ਕਰਦੇ ਹਾਂ ਪ੍ਰਭੂ, ਜਿੰਨਿਆਂ ਨੇ ਵੀ ਸਾਡੇ ਖਿਲਾਫ ਕੁਝ ਵੀ ਬੋਲਿਆ ਪ੍ਰਭੂ, ਅੱਜ ਅਸੀਂ ਉਹਨਾਂ ਨੂੰ ਮਾਫ ਕਰਦੇ ਹਾਂ ਪ੍ਰਭੂ। ਅੱਜ ਤੂੰ ਆਪਣੇ ਉਹਨਾਂ ਨੂੰ ਚਰਨਾਂ ਦੇ ਵਿੱਚ ਲੈ ਲੈ ਪ੍ਰਭੂ, ਆਪਣੀ ਹਜ਼ੂਰੀ ਦੇ ਵਿੱਚ ਲੈ ਲੈ ਮੇਰੇ ਮਹਾਨ ਪਰਮੇਸ਼ਰ। ਅੱਜ ਤੂੰ ਉਹਨਾਂ ਨੂੰ ਮਾਫ ਕਰ ਦੇ ਪ੍ਰਭੂ, ਅੱਜ ਤੂੰ ਉਹਨਾਂ ਤੇ ਦਇਆ ਕਰ ਦੇ ਪ੍ਰਭੂ, ਅੱਜ ਤੂੰ ਉਹਨਾਂ ਤੇ ਕਿਰਪਾ ਕਰ ਦੇ ਪ੍ਰਭੂ। ਉਹਨਾਂ ਦੀਆਂ ਜ਼ਿੰਦਗੀਆਂ ਬਦਲ ਜਾਣ ਪ੍ਰਭੂ, ਉਹਨਾਂ ਦੇ ਹਾਲਾਤ ਬਦਲ ਜਾਣ ਪ੍ਰਭੂ, ਔਰ ਉਹ ਤੈਨੂੰ ਗ੍ਰਹਿਣ ਕਰ ਲੈਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਉਹ ਪਵਿੱਤਰ ਪਰਮੇਸ਼ਰ, ਅੱਜ ਤੁਹਾਡੇ ਚਰਨਾਂ 'ਚ ਪ੍ਰਾਰਥਨਾ ਪ੍ਰਭੂ, ਜਿੰਨੇ ਵੀ ਪੂਰੀ ਦੁਨੀਆ ਵਿੱਚ ਦਾਸ ਨੇ ਤੁਹਾਡੇ, ਤੁਹਾਡੀਆਂ ਦਾਸੀਆਂ ਨੇ ਪ੍ਰਭੂ, ਜੋ ਰਾਹਾਂ ਤੋਂ ਭਟਕ ਚੁੱਕੇ ਨੇ ਪ੍ਰਭੂ, ਉਹ ਵੀ ਤੇਰੇ ਕੋਲੇ ਵਾਪਸ ਆ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਉਹ ਪਵਿੱਤਰ ਪਰਮੇਸ਼ਰ, ਉਹਨਾਂ ਦੀਆਂ ਸੋਚਾਂ ਉੱਤੇ ਤੁਹਾਡਾ ਰਾਜ ਹੋਵੇ, ਉਹਨਾਂ ਦੇ ਮਨਾਂ ਦੇ ਉੱਤੇ ਤੁਹਾਡਾ ਰਾਜ ਹੋਵੇ, ਉਹਨਾਂ ਦੇ ਦਿਲ, ਰੂਹ, ਜਿਸਮ, ਜਾਨ ਤੇ ਤੁਹਾਡਾ ਰਾਜ ਹੋ ਜਾਵੇ ਔਰ ਉਹ ਤੁਹਾਡੇ ਵੱਲ ਵਾਪਸ ਮੁੜ ਆਉਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਉਹ ਪਵਿੱਤਰ ਪਰਮੇਸ਼ਰ, ਅੱਜ ਉਹਨਾਂ ਤੇ ਦਇਆ ਕਰ, ਅੱਜ ਉਹਨਾਂ ਤੇ ਕਿਰਪਾ ਕਰ ਪਰਮੇਸ਼ਰ, ਜਿਹੜਾ ਤੈਨੂੰ ਰੰਜ ਹੈ ਆਪਣੇ ਲੋਕਾਂ ਦੇ ਉੱਤੇ ਪ੍ਰਭੂ, ਕਿ ਮੇਰੀ ਪਰਜਾ ਗਿਆਨ ਬਾਝੋਂ ਨਾਸ਼ ਹੋ ਰਹੀ ਹੈ ਪ੍ਰਭੂ।
ਯੈਸ ਪਰਮੇਸ਼ਰ।
ਜਿਹੜੇ ਨਾਸ਼ ਹੋ ਰਹੇ ਨੇ ਪ੍ਰਭੂ ਤੇਰੇ ਗਿਆਨ ਬਾਝੋਂ, ਅੱਜ ਉਹਨਾਂ ਵਿੱਚ ਤੇਰਾ ਗਿਆਨ ਆ ਜਾਵੇ ਪ੍ਰਭੂ।
ਪ੍ਰਭੂ ਯੀਸ਼ੂ ਦੇ।
ਅੱਜ ਉਹਨਾਂ ਵਿੱਚ ਤੇਰਾ ਗਿਆਨ ਆ ਜਾਵੇ ਮੇਰੇ ਮਹਾਨ ਪਰਮੇਸ਼ਰ। ਉਹਨਾਂ ਦੀਆਂ ਸੋਚਾਂ ਉੱਤੇ ਤੁਹਾਡਾ ਰਾਜ ਹੋ ਜਾਵੇ, ਉਹਨਾਂ ਦੀਆਂ ਵਿਚਾਰਾਂ ਉੱਤੇ ਤੁਹਾਡਾ ਰਾਜ ਹੋ ਜਾਵੇ, ਰੂਹ ਜਿਸਮ ਜਾਨ ਉੱਤੇ ਤੁਹਾਡਾ ਰਾਜ ਹੋ ਜਾਵੇ ਔਰ ਉਹਨਾਂ ਦੀਆਂ ਜ਼ਿੰਦਗੀਆਂ ਬਦਲ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਯੈਸ। ਯੈਸ ਪਰਮੇਸ਼ਰ। ਪ੍ਰਭੂ ਯੀਸ਼ੂ।
ਉਹ ਪਵਿੱਤਰ ਪਰਮੇਸ਼ਰ, ਤੁਹਾਡੇ ਅੱਜ ਚਰਨਾਂ 'ਚ ਪ੍ਰਾਰਥਨਾ ਕਰਦੇ ਹਾਂ।
ਯੈਸ ਪਿਤਾ।
ਇਸ ਸ਼ਮਾਦਾਨ ਦੇ ਵਿੱਚ ਜਿੰਨੀ ਵੀ ਕਲੀਸਿਆ ਤੂੰ ਬਣਾਈ ਹੈ ਪ੍ਰਭੂ, ਜਿੰਨੇ ਵੀ ਲੋਕ ਤੂੰ ਸਾਜੇ ਨੇ ਪ੍ਰਭੂ, ਜੋ ਲੰਬੇ ਸਮੇਂ ਤੋਂ ਬਿਮਾਰ ਨੇ ਪ੍ਰਭੂ, ਅੱਜ ਉੱਠ ਕੇ ਖੜੇ ਹੋ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਯੈਸ ਪਿਤਾ। ਯੈਸ ਪਿਤਾ। ਯੈਸ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਅੱਜ ਉਹਨਾਂ ਦੀਆਂ ਜ਼ਿੰਦਗੀਆਂ ਬਦਲ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਪ੍ਰਭੂ ਯੀਸ਼ੂ ਦੇ ਨਾਮ ਦੇ ਵਿੱਚ।
ਇਸ ਸ਼ਮਾਦਾਨ ਦੇ ਵਿੱਚ ਜਿੰਨੇ ਵੀ ਲੋਕ ਜੁੜੇ ਹੋਏ ਨੇ ਪ੍ਰਭੂ, ਜੋ ਔਰਤਾਂ ਬਾਂਝ ਨੇ ਪ੍ਰਭੂ ਜੀ, ਉਹਨਾਂ ਨੂੰ ਵੀ ਤੂੰ ਔਲਾਦ ਦੇ ਦੇ ਮੇਰੇ ਮਹਾਨ ਪਰਮੇਸ਼ਰ।
ਯੈਸ ਪਿਤਾ
ਉਹਨਾਂ ਦੀਆਂ ਕੁੱਖਾਂ ਵੀ ਹਰੀਆਂ ਭਰੀਆਂ ਹੋ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਉਹਨਾਂ ਦੀ ਜ਼ਿੰਦਗੀ ਬਦਲ ਜਾਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਕਿਉਂਕਿ ਉਹਨਾਂ ਦੇ ਤਾਨਿਆਂ ਨੂੰ, ਮਿਹਣਿਆਂ ਨੂੰ ਤੂੰ ਸੁਣ ਲਿਆ ਪ੍ਰਭੂ।
ਮਸੀਹ ਦੇ ਨਾਮ ਦੇ ਵਿੱਚ। ਯੈਸ। ਯੈਸ ਪਿਤਾ।
ਉਹਨਾਂ ਨੂੰ ਜਿਨ੍ਹਾਂ ਨੇ ਸ਼ਰਮਿੰਦਿਆ ਕੀਤਾ ਪ੍ਰਭੂ ਜੀ, ਅੱਜ ਉਹ ਆਪ ਸ਼ਰਮਿੰਦੇ ਹੋ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਉਹਨਾਂ ਦੇ ਹਾਲਾਤ ਬਦਲ ਜਾਣ।
ਯੈਸ ਪਿਤਾ।
ਸੱਚੂ ਪ੍ਰਭੂ ਜੀ, ਸਭ ਕੁਝ ਕਰਨ ਵਾਲਾ ਤੂੰ ਹੀ ਪਰਮੇਸ਼ਰ ਹੈ ਪ੍ਰਭੂ, ਕਿਉਂਕਿ ਤੂੰ ਕਿਹਾ ਮੈਂ ਬੰਜਰ ਜ਼ਮੀਨਾਂ ਨੂੰ ਹਰਿਆ ਭਰਿਆ ਕਰਨ ਵਾਲਾ ਪਰਮੇਸ਼ਰ ਹੈ।
ਯੈਸ ਪਰਮੇਸ਼ਰ। ਯੈਸ ਪਰਮੇਸ਼ਰ।
ਸੱਚੂ ਪ੍ਰਭੂ, ਜਿੰਨੇ ਵੀ ਲੋਕ ਬੰਜਰ ਨੇ ਪ੍ਰਭੂ ਅੱਜ ਆਪਣੀ ਜ਼ਿੰਦਗੀ ਦੇ ਵਿੱਚ, ਉਹ ਹਰੇ ਭਰੇ ਹੋ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਉਹ ਪਵਿੱਤਰ ਪਰਮੇਸ਼ਰ, ਤੁਹਾਡੇ ਚਰਨਾਂ 'ਚ ਪ੍ਰਾਰਥਨਾ ਪ੍ਰਭੂ, ਜੋ ਕੋਈ ਲੰਬੀਆਂ ਬਿਮਾਰੀਆਂ ਜਿੱਦਾਂ ਦੇ ਕੈਂਸਰ ਨੇ ਪ੍ਰਭੂ ਜੀ, ਤੇ ਸ਼ਮਾਦਾਨ ਦੇ ਨਾਲ ਜਿੰਨੇ ਲੋਕ ਜੁੜੇ ਹੋਏ ਨੇ ਪ੍ਰਭੂ, ਜੋ ਕੈਂਸਰ ਨਾਲ ਜੂਝ ਰਹੇ ਨੇ ਪ੍ਰਭੂ, ਉਹ ਕੈਂਸਰ ਅੱਜ ਖਤਮ ਹੋਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਔਰ ਲੋਕ ਆਜ਼ਾਦ ਹੋ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਉਹ ਪਵਿੱਤਰ ਪਰਮੇਸ਼ਰ, ਦਇਆਵਾਨ ਪਰਮੇਸ਼ਰ, ਜਿੰਨੇ ਵੀ ਲੋਕ ਪ੍ਰਭੂ ਕੋਈ ਵੀ ਛੋਟੀਆਂ ਬਿਮਾਰੀਆਂ ਨਾਲ ਜੂਝ ਰਹੇ ਨੇ ਪ੍ਰਭੂ ਜੀ, ਜੋ ਲੰਬੇ ਸਮੇਂ ਤੋਂ ਨੇ ਮੇਰੇ ਮਹਾਨ ਪਰਮੇਸ਼ਰ, ਉਹ ਵੀ ਅੱਜ ਮਿਟ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਜਿਨ੍ਹਾਂ ਨੂੰ ਸਾਹ ਦੀ ਦਿੱਕਤ ਆ ਰਹੀ ਹੈ ਪ੍ਰਭੂ ਜੀ, ਉਹ ਵੀ ਅੱਜ ਆਜ਼ਾਦ ਹੋ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਉਹ ਪਵਿੱਤਰ ਪਰਮੇਸ਼ਰ, ਦਇਆਵਾਨ ਪਰਮੇਸ਼ਰ, ਜੋ ਸ਼ੂਗਰਾਂ ਨਾਲ ਜੂਝ ਰਹੇ ਨੇ ਪ੍ਰਭੂ, ਸੱਚਮੁੱਚ ਜੋ ਫਸੇ ਹੋਏ ਨੇ ਪ੍ਰਭੂ, ਉਹ ਵੀ ਅੱਜ ਆਜ਼ਾਦ ਹੋ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਉਹ ਪਵਿੱਤਰ ਪਰਮੇਸ਼ਰ, ਦਇਆਵਾਨ ਪਰਮੇਸ਼ਰ, ਜਿਨ੍ਹਾਂ ਨੂੰ ਡਾਕਟਰਾਂ ਨੇ ਕਹਿ ਦਿੱਤਾ ਇਹਨਾਂ ਦੇ ਦਿਲਾਂ ਦੇ ਵਿੱਚ ਛੇਦ ਨੇ ਪ੍ਰਭੂ, ਉਹ ਦਿਲ ਅੱਜ ਨਿਕਲ ਜਾਣ ਔਰ ਤੇਰੇ ਮਾਸ ਦੇ ਦਿਲ ਭਰੇ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਉਹ ਦਿਲ ਨਵੇਂ ਬਣ ਜਾਣ ਪ੍ਰਭੂ। ਜਿਨ੍ਹਾਂ ਦੇ ਗੁਰਦਿਆਂ ਦੇ ਵਿੱਚ ਦਿੱਕਤ ਹੈ ਪ੍ਰਭੂ, ਉਹ ਗੁਰਦੇ ਨਵੇਂ ਹੋ ਜਾਣ ਪ੍ਰਭੂ। ਜਿਨ੍ਹਾਂ ਦੇ ਫੇਫੜਿਆਂ 'ਚ ਦਿੱਕਤ ਹੈ, ਨਵੇਂ ਆ ਜਾਣ ਮੇਰੇ ਮਹਾਨ ਪਰਮੇਸ਼ਰ। ਜਿਨ੍ਹਾਂ ਦੇ ਅੰਗ ਪੈਰ ਜੋ ਵੀ ਕੋਈ ਕਮਜ਼ੋਰ ਹੈ ਪ੍ਰਭੂ, ਉਹ ਅੱਜ ਨਵੇਂ ਬਣ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਉਹ ਪਵਿੱਤਰ ਪਰਮੇਸ਼ਰ, ਦਇਆਵਾਨ ਪਰਮੇਸ਼ਰ, ਜੋ ਦੇਖ ਨਹੀਂ ਪਾ ਰਹੇ ਪ੍ਰਭੂ, ਉਹ ਵੇਖਣ ਲੱਗ ਜਾਣ ਮੇਰੇ ਮਹਾਨ ਪਰਮੇਸ਼ਰ। ਜੋ ਚੱਲ ਨਹੀਂ ਸਕਦੇ, ਉਹ ਚੱਲਣ ਲੱਗ ਜਾਣ ਮੇਰੇ ਮਹਾਨ ਪਰਮੇਸ਼ਰ। ਸੱਚੀ ਪ੍ਰਭੂ, ਜੋ ਬੇਸੁੱਧ ਨੇ ਪ੍ਰਭੂ, ਜਿਨ੍ਹਾਂ ਨੂੰ ਸਮਝ ਨਹੀਂ, ਗਿਆਨ ਨਹੀਂ ਹੈ ਪ੍ਰਭੂ, ਉਹ ਵੀ ਅੱਜ ਗਿਆਨ ਵਾਲੇ ਬਣ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਉਹ ਪਵਿੱਤਰ ਪਰਮੇਸ਼ਰ, ਦਇਆਵਾਨ ਪਰਮੇਸ਼ਰ, ਅੱਜ ਲੋਕਾਂ ਦੇ ਹਾਲਾਤ ਬਦਲ ਦੇ ਪ੍ਰਭੂ ਜੀ।
ਯੈਸ ਪਿਤਾ।
ਅੱਜ ਸਭ ਕੁਝ ਚੇਂਜ ਕਰ ਦੇ ਮੇਰੇ ਮਹਾਨ ਪਰਮੇਸ਼ਰ।
ਯੈਸ ਪਰਮੇਸ਼ਵਰ।
ਅੱਜ ਸਭ ਕੁਝ ਚੇਂਜ ਕਰ ਦੇ ਪ੍ਰਭੂ।
ਯੈਸ ਪਿਤਾ।
ਔਰ ਪਵਿੱਤਰ ਪਰਮੇਸ਼ਰ, ਤੁਹਾਡੇ ਚਰਨਾਂ 'ਚ ਪ੍ਰਾਰਥਨਾ ਹੈ ਪ੍ਰਭੂ, ਜਿਨ੍ਹਾਂ ਨੂੰ ਤੂੰ ਤੋੜੇ ਦਿੱਤੇ ਨੇ ਇਸ ਕਲੀਸਿਆ ਦੇ ਵਿੱਚ ਪ੍ਰਭੂ, ਸਮਾਧਾਨ ਦੇ ਵਿੱਚ ਪ੍ਰਭੂ, ਉਹ ਤੋੜੇ ਅੱਜ ਚਮਕਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਯੈਸ ਪਿਤਾ। ਯੈਸ ਪਰਮੇਸ਼ਵਰ।
ਉਹ ਤੋੜੇ ਉਜਾਗਰ ਹੋ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਔਰ ਉਹਨਾਂ ਨੂੰ ਇਹ ਤੋੜੇ ਵਧਾਉਣ ਵਾਲੇ ਬਣ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਔਰ ਪਵਿੱਤਰ ਪਰਮੇਸ਼ਰ, ਤੁਹਾਡੇ ਚਰਨਾਂ 'ਚ ਪ੍ਰਾਰਥਨਾ ਪ੍ਰਭੂ, ਤੁਹਾਡੀ ਦਾਸੀ ਲਈ, ਉਹਦੇ ਧੀ ਔਰ ਪੁੱਤਰ ਲਈ, ਉਹਦੇ ਘਰਾਣੇ ਲਈ, ਪੂਰੀ ਕਲੀਸਿਆ ਲਈ, ਕਲੀਸਿਆ ਦੇ ਧੀਆਂ ਪੁੱਤਰਾਂ ਲਈ, ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਪ੍ਰਭੂ, ਉਹ ਮਹਾਨ ਪਰਮੇਸ਼ਰ, ਅੱਜ ਇਹਨਾਂ ਨੂੰ ਆਪਣਾ ਆਤਮਾ ਦੇ ਪ੍ਰਭੂ ਜੀ, ਸੰਪੂਰਨ ਦੇ ਮੇਰੇ ਮਹਾਨ ਪਰਮੇਸ਼ਰ।
ਯੈਸ ਪਿਤਾ। ਯੈਸ ਪਿਤਾ।
ਤੂੰ ਕਿਹਾ ਜਦੋਂ ਪੂਰਾ ਹੋਵੇਗਾ, ਅਧੂਰਾ ਖਤਮ ਹੋ ਜਾਵੇਗਾ। ਜੋ ਵੀ ਇਹਨਾਂ ਦੀਆਂ ਜ਼ਿੰਦਗੀਆਂ 'ਚ ਅਧੂਰਾਪਨ ਹੈ ਪ੍ਰਭੂ, ਅੱਜ ਉਹ ਪੂਰਾ ਹੋ ਜਾਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਉਹ ਸਭ ਕੁਝ ਪੂਰਾ ਹੋ ਜਾਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਪ੍ਰਭੂ, ਹਾਲਾਤਾਂ ਨੂੰ ਬਦਲ ਦੇ ਪ੍ਰਭੂ ਜੀ, ਅੱਜ ਪੂਰਨ ਬਦਲ ਦੇ ਪ੍ਰਭੂ।
ਯੈਸ।
ਅੱਜ ਸੋਚਾਂ ਤੇ ਕਬਜ਼ਾ, ਪੂਰਨ ਕਬਜ਼ਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਔਰ ਪ੍ਰਭੂ, ਤੁਹਾਡੇ ਚਰਨਾਂ 'ਚ ਪ੍ਰਾਰਥਨਾ, ਜਿੰਨੇ ਲੋਕ ਘਰਾਂ ਤੋਂ ਆ ਰਹੇ ਨੇ ਪ੍ਰਭੂ, ਉਹਨਾਂ ਨੂੰ ਤੁਹਾਡੇ ਪਾਕ ਤੇ ਪਵਿੱਤਰ ਲਹੂ ਦੇ ਵਿੱਚ ਲਪੇਟ ਦਿੰਦੇ ਆ ਪ੍ਰਭੂ। ਸਹੀ ਸਲਾਮਤ ਆਪਣੀ ਹਜ਼ੂਰੀ ਦੇ ਵਿੱਚ ਲੈ ਕੇ ਆ ਪ੍ਰਭੂ ਜੀ।
ਯੈਸ ਪਿਤਾ।
ਜਿਸ ਤਰ੍ਹਾਂ ਤੂੰ ਸਾਨੂੰ ਲੈ ਕੇ ਆਇਆ ਪ੍ਰਭੂ, ਉਹਨਾਂ ਨੂੰ ਵੀ ਲੈ ਕੇ ਆ ਮੇਰੇ ਮਹਾਨ ਪਰਮੇਸ਼ਰ।
ਯੈਸ ਪਿਤਾ।
ਅੱਜ ਅਚੰਭਾ ਕੰਮ ਹੋਣੇ ਪਾਏ ਪ੍ਰਭੂ।
ਪ੍ਰਭੂ ਯੀਸ਼ੂ।
ਅੱਜ ਤੇਰੇ ਲੋਕ ਤੇਰੀ ਹਜ਼ੂਰੀ ਨੂੰ ਵੇਖਣ ਮੇਰੇ ਮਹਾਨ ਪਰਮੇਸ਼ਰ।
ਆਮੀਨ।
ਅੱਜ ਤੇਰੇ ਲੋਕ ਤੇਰੇ ਜਲਾਲ ਨੂੰ ਵੇਖਣ ਪ੍ਰਭੂ।
ਆਮੀਨ।
ਅੱਜ ਤੇਰੇ ਲੋਕ ਤੇਰੀ ਹਜ਼ੂਰੀ ਨੂੰ ਮਹਿਸੂਸ ਕਰਨ ਪ੍ਰਭੂ।
ਆਮੀਨ।
ਅੱਜ ਆਪਣੇ ਦੋਨੇ ਹੱਥ ਪ੍ਰਭੂ ਇਹਨਾਂ ਦੇ ਸਿਰਾਂ ਦੇ ਉੱਤੇ ਰੱਖ ਲੈ ਪ੍ਰਭੂ ਜੀ, ਔਰ ਸਿਰ ਦੀ ਚੋਟੀ ਤੋਂ ਲੈ ਕੇ ਪੈਰ ਦੀ ਅੱਡੀ, ਨਾੜੀ ਨਾੜੀ, ਰੋਮ ਰੋਮ ਅੱਜ ਬਦਲ ਜਾਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਉਹ ਪਵਿੱਤਰ ਪਰਮੇਸ਼ਰ, ਦਇਆਵਾਨ ਪਰਮੇਸ਼ਰ, ਅੱਜ ਤੋਂ ਹੀ ਪ੍ਰਭੂ, ਜੋ ਵੀ ਕਿਸੇ ਦੇ ਸਰੀਰ ਵਿੱਚ ਕੋਈ ਬਲੌਕਜ ਹੈ ਪ੍ਰਭੂ ਜੀ, ਜੋ ਵੀ ਕੋਈ ਗੱਠਾਂ ਨੇ ਮੇਰੇ ਮਹਾਨ ਪਰਮੇਸ਼ਰ, ਉਹ ਵੀ ਬਲੌਕਜ ਨਿਕਲ ਜਾਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਉਹ ਪਵਿੱਤਰ ਪਰਮੇਸ਼ਰ, ਅੱਜ ਤੁਹਾਡਾ ਪਾਕ ਲਹੂ, ਤੁਹਾਡਾ ਪਵਿੱਤਰ ਲਹੂ ਇੱਕ ਇੱਕ ਜਨ ਦੇ ਉੱਤੇ ਲਾਉਂਦੇ ਆ ਪ੍ਰਭੂ ਜੀ। ਇਹਨਾਂ ਅੰਦਰ ਦੇ ਵਿੱਚ ਕਮੀਆਂ ਨੇ, ਜੋ ਵੀ ਖੂਨ ਦੇ ਵਿੱਚ ਕੋਈ ਕਮੀਆਂ ਘਟੀਆਂ ਨੇ, ਅੱਜ ਇਹਨਾਂ ਦਾ ਖੂਨ ਸ਼ੁੱਧ ਹੋ ਜਾਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਉਹ ਖੂਨ ਤ੍ਰਿਪਤ ਹੋ ਜਾਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਉਹ ਪਵਿੱਤਰ ਪਰਮੇਸ਼ਰ, ਅੱਜ ਪੂਰਨ ਦਇਆ ਕਰਦੇ, ਪੂਰਨ ਕਿਰਪਾ ਕਰਦੇ ਪ੍ਰਭੂ, ਕਿਉਂਕਿ ਪਰਮੇਸ਼ਰ ਤੇਰਾ ਬਚਨ ਬਿਆਨ ਹੈ ਪ੍ਰਭੂ, ਕਿਉਂਕਿ ਤੂੰ ਦਇਆਵਾਨ ਪਰਮੇਸ਼ਰ ਹੈ, ਤੂੰ ਕਿਰਪਾ ਨਿਦਾਨ ਪਰਮੇਸ਼ਰ ਹੈ ਪ੍ਰਭੂ। ਸੱਚੂ ਪ੍ਰਭੂ, ਅੱਜ ਸਭਨਾ ਉੱਤੇ ਦਇਆ ਕਰ ਪ੍ਰਭੂ, ਸਭਨਾ ਉੱਤੇ ਕਿਰਪਾ ਕਰ ਪ੍ਰਭੂ। ਅੱਜ ਤੁਹਾਡੇ ਚਰਨਾਂ ਦੇ ਵਿੱਚ ਪ੍ਰਭੂ ਜੀ, ਤੁਹਾਡੀ ਦਾਸੀ ਦੇ ਉਹਦੇ ਧੀ ਔਰ ਪੁੱਤਰ, ਪੂਰੇ ਘਰਾਣੇ, ਪੂਰੀ ਕਲੀਸਿਆ, ਕਲੀਸਿਆ ਦੇ ਧੀਆਂ ਪੁੱਤਰ ਪ੍ਰਭੂ, ਸੱਚਮੁੱਚ ਸਭਨਾਂ ਦੇ ਲਈ ਪ੍ਰਭੂ ਤੁਹਾਡੇ ਚਰਨਾਂ 'ਚ ਪ੍ਰਾਰਥਨਾ ਕਰਦਾ, ਜੋ ਵੀ ਜਨਮ ਤੋਂ ਲੈ ਕੇ ਅੱਜ ਤੱਕ ਜੋ ਵੀ ਇਹਨਾਂ ਨੇ ਪਾਪ ਕੀਤੇ ਨੇ ਪ੍ਰਭੂ, ਜੋ ਵੀ ਗੁਨਾਹ ਕੀਤੇ ਨੇ ਪ੍ਰਭੂ ਜੀ, ਜੋ ਵੀ ਅਣਜਾਣ ਪੁਣੇ ਵਿੱਚ ਪ੍ਰਭੂ ਆਪਣੀਆਂ ਸੋਚਾਂ ਦੁਆਰਾ, ਵਿਚਾਰਾਂ ਦੁਆਰਾ, ਹੱਥਾਂ ਦੁਆਰਾ, ਪੈਰਾਂ ਦੁਆਰਾ, ਦਿਲ ਦੀ ਚਾਹ ਦੁਆਰਾ, ਅੱਖਾਂ ਦੁਆਰਾ ਜਿੰਨੇ ਵੀ ਪਾਪ ਕੀਤੇ ਪ੍ਰਭੂ, ਉਹ ਸਾਰੇ ਤੁਹਾਡੇ ਅੱਗੇ ਮੰਨਦੇ ਆ ਪ੍ਰਭੂ। ਅਸੀਂ ਪਾਪੀ ਇਨਸਾਨ ਆ ਮੇਰੇ ਮਹਾਨ ਪਰਮੇਸ਼ਰ, ਅਸੀਂ ਪਾਪ ਕੀਤੇ ਨੇ ਪ੍ਰਭੂ, ਅਸੀਂ ਤੇਰੇ ਵਿਰੁੱਧ ਪ੍ਰਭੂ, ਸਵਰਗ ਦੇ ਵਿਰੁੱਧ ਜੋ ਵੀ ਪਾਪ ਕੀਤੇ ਪ੍ਰਭੂ, ਅੱਜ ਸਾਨੂੰ ਮਾਫ ਕਰ ਦੇ ਪ੍ਰਭੂ।
ਯੈਸ ਪਰਮੇਸ਼ਰ।
ਅੱਜ ਤੂੰ ਸਾਡੇ ਤੇ ਦਇਆ ਕਰ ਦੇ ਪ੍ਰਭੂ, ਅੱਜ ਤੂੰ ਸਾਡੇ ਤੇ ਕਿਰਪਾ ਕਰ ਦੇ ਪ੍ਰਭੂ, ਅੱਜ ਸਾਡੇ ਹਾਲਾਤਾਂ ਨੂੰ ਬਦਲ ਦੇ ਪ੍ਰਭੂ, ਪੂਰਨ ਚੇਂਜ ਕਰ ਦੇ ਮੇਰੇ ਮਹਾਨ ਪਰਮੇਸ਼ਰ, ਸਭ ਕੁਝ ਬਦਲ ਕੇ ਰੱਖ ਦੇ ਮੇਰੇ ਮਹਾਨ ਪਰਮੇਸ਼ਰ, ਸਭ ਕੁਝ ਬਦਲ ਕੇ ਰੱਖ ਦੇ ਪ੍ਰਭੂ ਜੀ, ਔਰ ਸਭ ਕੁਝ change the name of Jesus Christ।
ਯੈਸ ਪਿਤਾ ਪਰਮੇਸ਼ਰ। ਯੈਸ ਪਿਤਾ। ਯੈਸ ਪਰਮੇਸ਼ਰ। ਪ੍ਰਭੂ ਯੀਸ਼ੂ ਮਸੀਹ ਦੇ ਨਾਮ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਪ੍ਰਭੂ ਯਿਸੂ ਮਸੀਹ ਛੂ ਔਰ ਚੰਗਿਆਈ ਦੇ, ਛੂ ਔਰ ਸ਼ਿਫਾ ਦੇ ਪ੍ਰਭੂ, ਸਭ ਕੁਝ ਤੇਰੇ ਹੱਥਾਂ ਵਿੱਚ ਦਿੰਦੇ ਆ ਪ੍ਰਭੂ ਜੀ।
ਆਮੀਨ। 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 ਯੈਸ ਪਿਤਾ।
ਸੱਚੂ ਪ੍ਰਭੂ, ਪੂਰੀ ਦੁਨੀਆ ਦੇ ਵਿੱਚ ਜਿੰਨੇ ਵੀ ਨਵੇਂ ਲੋਕ ਅੱਜ ਤੁਹਾਡੇ ਚਰਨਾਂ 'ਚ ਆ ਰਹੇ ਨੇ, ਤੇਰੇ ਸ਼ਮਾਦਾਨ ਦੇ ਵਿੱਚ ਆ ਰਹੇ ਨੇ, ਉਹ ਸਭ ਦੇ ਸਭ ਚੰਗੇ ਹੋ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਯੈਸ। ਯੈਸ। ਪ੍ਰਭੂ ਯੀਸ਼ੂ ਮਸੀਹ ਦੇ ਨਾਮ
ਪ੍ਰਭੂ ਸ਼ਮਾਦਾਨ ਦੇ ਵਿੱਚ ਜਿਨ੍ਹਾਂ ਦੇ ਕੋਈ ਕੇਸ ਚੱਲ ਰਹੇ ਨੇ ਪ੍ਰਭੂ, ਉਹ ਕੇਸ ਨਾਰਮਲ ਹੋ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਜਿਨ੍ਹਾਂ ਦੇ ਕੋਈ ਲੜਾਈ ਝਗੜੇ ਦੇ ਕੇਸ ਚੱਲ ਰਹੇ ਨੇ ਪ੍ਰਭੂ, ਉਹ ਵੀ ਮਿਟ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਜਿਨ੍ਹਾਂ ਬੱਚਿਆਂ ਦੇ ਵਿੱਚ ਕਮਜ਼ੋਰੀਆਂ ਨੇ ਪ੍ਰਭੂ, ਉਹ ਕਮਜ਼ੋਰੀਆਂ ਨਿਕਲ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਓ ਪਵਿੱਤਰ ਪਰਮੇਸ਼ਰ, ਇਹਨਾਂ ਬੱਚਿਆਂ ਉੱਤੇ ਦਇਆ ਕਰ ਪ੍ਰਭੂ, ਇਹਨਾਂ ਬੱਚਿਆਂ ਉੱਤੇ ਕਿਰਪਾ ਕਰ ਪ੍ਰਭੂ, ਆਪਣੀ ਮਹਿਮਾ ਲਈ ਇਹਨਾਂ ਨੂੰ ਖੜਿਆ ਕਰ ਮੇਰੇ ਮਹਾਨ ਪਰਮੇਸ਼ਰ। ਇਹਨਾਂ ਨੂੰ ਤੂੰ ਦਰਸ਼ਨ ਦੇ ਪ੍ਰਭੂ ਜੀ, ਇਹਨਾਂ ਦੇ ਸੁਪਨਿਆਂ ਵਿੱਚ ਤੂੰ ਆ ਮੇਰੇ ਮਹਾਨ ਪਰਮੇਸ਼ਰ, ਔਰ ਇਹਨਾਂ ਨੂੰ ਦੱਸ, ਇਹਨਾਂ ਦੇ ਮਾਰਗਾਂ ਵਿੱਚ ਇਹਨਾਂ ਦੀ ਮਦਦ ਔਰ ਸਹਾਇਤਾ ਕਰ ਪ੍ਰਭੂ। ਇਹਨਾਂ ਦੇ ਹਰ ਕਦਮ ਵਿੱਚ ਤੂੰ ਮਦਦ ਔਰ ਸਹਾਇਤਾ ਕਰ ਪ੍ਰਭੂ, ਔਰ ਸਭ ਕੁਝ change the name of Jesus Christ. ਸੱਚੂ ਪ੍ਰਭੂ, ਦੁਨੀਆ ਦੇ ਲੋਕ ਦੇਖਣ ਕਿ ਇਹ ਮਸੀਹ ਦੇ ਬੱਚੇ ਨੇ ਜੋ ਤਾਰਿਆਂ ਦੀ ਤਰ੍ਹਾਂ ਚਮਕ ਰਹੇ ਨੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਪ੍ਰਭੂ, ਸਭ ਕੁਝ ਚੇਂਜ ਹੋਵੇ ਪ੍ਰਭੂ, ਸਭ ਕੁਝ ਚੇਂਜ ਹੋਵੇ ਪ੍ਰਭੂ ਜੀ। ਔਰ ਮਹਾਨ ਪਰਮੇਸ਼ਰ, ਸਭ ਕੁਝ ਤੁਹਾਡੇ ਹੱਥਾਂ ਵਿੱਚ ਦਿੰਦੇ ਹਾਂ ਪ੍ਰਭੂ। ਤੁਹਾਡੀ ਦਾਸੀ ਨੂੰ, ਉਹਦੇ ਧੀ ਔਰ ਪੁੱਤਰ ਨੂੰ, ਪੂਰੇ ਘਰਾਣੇ ਨੂੰ, ਪੂਰੀ ਕਲੀਸਿਆ ਨੂੰ, ਕਲੀਸਿਆ ਦੇ ਧੀਆਂ ਪੁੱਤਰਾਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਪ੍ਰਭੂ, ਸਭ ਕੁਝ ਤੁਹਾਡੇ ਹੱਥਾਂ ਵਿੱਚ ਦਿੰਦੇ ਹਾਂ ਪ੍ਰਭੂ। ਜੋ ਤੁਹਾਡੀ ਮਰਜ਼ੀ ਹੈ, ਜੋ ਤੁਹਾਡੀ ਇੱਛਾ ਸਾਡੀ ਜ਼ਿੰਦਗੀ ਦੇ ਵਿੱਚ, ਉਹ ਤੂੰ ਪੂਰੀ ਕਰ ਪ੍ਰਭੂ, ਔਰ ਦਇਆ ਕਰ ਔਰ ਕਿਰਪਾ ਕਰ। ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਔਰ ਮਿੱਠੇ ਨਾਂ 'ਚ ਇਹ ਪ੍ਰਾਰਥਨਾ ਅਸੀਂ ਮੰਗਦੇ ਹਾਂ ਪਿਤਾ, ਆਮੀਨ, ਆਮੀਨ, ਆਮੀਨ। ਹਾਲੇਲੂਇਆ।